ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬਾਜੂ ਦੀ ਕਟਾਈ ਕਰਨਾ, ਯਾਨੀ ਕਿ ਬਾਂਹ ਦੀ ਕਟਾਈ ਕਰਨਾ, ਜੋੜ ਵਾਲੀ ਬਾਂਹ ਦੀ ਕਟਾਈ ਕਰਨੀ ਹੈ, ਦੱਸਾਂਗੇ ਤੁਹਾਨੂੰ। ਤੇ ਮੈਨੂੰ ਮੈਸੇਜ ਆਇਆ ਸੀ ਕਿਸੇ ਭੈਣ ਦਾ ਜੀ, ਉਹਨਾਂ ਨੇ ਪੁੱਛਿਆ ਸੀ ਵੀ ਬਾਂਹ ਦੇ ਇੱਕ ਸਾਈਡ ਜੋੜ ਆ ਜੇ, ਜੇ ਆਪਾਂ ਉਹਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ। ਦੇਖੋ ਜੀ, ਜਿਹੜੀ ਕਢਾਈ ਵਾਲੀਆਂ ਬਾਹਾਂ ਹੁੰਦੀਆਂ ਨੇਗੀਆਂ ਜਾਂ ਜਿਨ੍ਹਾਂ ਦੇ ਸੂਟਾਂ ਤੇ ਵਰਕ ਹੁੰਦਾਗਾ ਜਾਂ ਡਿਜ਼ਾਈਨ ਹੁੰਦਾ, ਪ੍ਰਿੰਟ ਬਣਿਆ ਹੁੰਦਾ, ਉਹਨਾਂ ਤੇ ਜੋੜ ਜ਼ਰੂਰ ਆਉਂਦਾ ਹੁੰਦਾਗਾ। ਜੇ ਤੁਹਾਨੂੰ ਇੱਕ ਸਾਈਡ ਜੋੜ ਆਉਂਦਾਗਾ ਤਾਂ ਤੁਸੀਂ ਬਾਂਹ ਦੇ ਪਿਛਲੀ ਸਾਈਡ ਜੋੜ ਕਰ ਲਿਆ ਕਰੋ ਜਦੋਂ ਜੜਾਈ ਕਰਦੇ ਆਪਾਂ, ਤੇ ਪਿਛਲੀ ਸਾਈਡ ਉਹਨੂੰ ਜੋੜ ਕਰ ਸਕਦੇ ਹੋ। ਜੇ ਆਪਣੇ ਕੋਲੇ ਕੱਪੜਾ ਬਿਲਕੁਲ ਹੀ ਘੱਟ ਆ ਤਾਂ ਤੁਸੀਂ ਦੋਨੇ ਸਾਈਡ ਜੋੜ ਪਾਇਆ ਕਰੋ, ਬਾਂਹ ਦੇ ਅੱਗੇ ਵੀ ਜੋੜ ਪਾਇਆ ਕਰੋ ਤੇ ਪਿੱਛੇ ਵੀ ਜੋੜ ਪਾਇਆ ਕਰੋ, ਸੈਂਟਰ 'ਚ ਜੋੜ ਬੇਸ਼ੱਕ ਨਾ ਪਾਇਆ ਕਰੋ। ਜੇ ਡਿਜ਼ਾਈਨ ਆਗਾ, ਕਈ ਸੂਟਾਂ ਦੇ ਪ੍ਰਿੰਟ ਇਸ ਤਰ੍ਹਾਂ ਬਣਾ ਹੁੰਦਾ ਜੀ ਵੀ ਉਹਦੇ ਬਾਂਹ ਦਾ ਕੱਪੜਾ ਸਾਈਡ ਤੋਂ ਆਪਾਂ ਨੂੰ ਕੱਢਣਾ ਪੈਂਦਾਗਾ ਤੇ ਉੱਤੇ ਪ੍ਰਿੰਟਿੰਗ ਸਹੀ ਨਹੀਂ ਬਣੀ ਹੁੰਦੀਗੀ, ਆਪਾਂ ਨੂੰ ਉਸੇ ਤਰ੍ਹਾਂ ਹੀ ਉਹਨੂੰ ਕਟਿੰਗ ਕਰਨਾ ਪੈਂਦਾਗਾ। ਤੇ ਆਪਾਂ ਹੁਣ ਅੱਜ ਸੂਟ ਕਟਿੰਗ ਕੀਤਾ ਸੀ, ਉਹਦੇ ਤੇ ਪ੍ਰਿੰਟਿੰਗ ਸੀ, ਇੱਕ ਸਾਈਡ ਤੋਂ ਆਪਾਂ ਬਾਹਾਂ ਕਟਿੰਗ ਕਰਨੀਆਂ ਸੀ। ਆ ਦੇਖੋ, ਇਸ ਤਰ੍ਹਾਂ ਇੱਕ ਪਾਸਿਓਂ ਆਪਾਂ ਕਮੀਜ਼ ਲਾਹ ਲਿਆ, ਡਿਜ਼ਾਈਨ ਬਣਿਆ ਹੋਇਆ ਸੀ ਇਸ ਤਰ੍ਹਾਂ, ਇਹਦੇ ਇੱਕ ਸਾਈਡ ਡਿਜ਼ਾਈਨ ਸੀਗਾ ਤੇ ਇਧਰਲੀ ਸਾਈਡ ਵੀ ਇਹਦੇ ਡਿਜ਼ਾਈਨਿੰਗ ਬਣੀ ਹੋਈ ਆ। ਇੱਕ ਸਾਈਡ ਤਾਂ ਦੇਖੋ ਜੀ ਇੱਕ ਫਲਾਵਰ ਆਉਂਦਾਗਾ ਆਪਣੇ, ਤੇ ਦੂਜੀ ਸਾਈਡ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਦੋ ਫਲਾਵਰ ਆਉਂਦੇ ਨੇਗੇ। ਆ ਦੇਖੋ, ਇਧਰਲੀ ਸਾਈਡ ਆਪਣੇ ਕੋਲੇ ਦੋ ਫਲਾਵਰ ਬਣੇ ਹੋਏ ਨੇ। ਇਹਨੂੰ ਆਪਾਂ ਕਿਸ ਤਰ੍ਹਾਂ ਸਹੀ ਕਰਨਾ, ਕਿਸ ਤਰ੍ਹਾਂ ਆਪਾਂ ਇਹਦੀ ਡਿਜ਼ਾਈਨਿੰਗ ਕਰਨੀ ਹੈਗੀ, ਉਹ ਆਪਾਂ ਹੁਣ ਤੁਹਾਨੂੰ ਬਾਂਹ ਕਟਿੰਗ ਕਰਕੇ ਦਿਖਾਵਾਂਗੇ। ਜੇ ਇਸ ਤਰ੍ਹਾਂ ਦਾ ਡਿਜ਼ਾਈਨ ਹੁੰਦਾਗਾ ਨਾ ਜੀ, ਜੇ ਆਹ ਵਾਲਾ ਕੱਪੜਾ ਯਾਨੀ ਕਿ ਆਪਣੇ ਕੋਲੇ ਘੱਟ ਆ, ਇੱਕ ਸਾਈਡ ਆਪਣੇ ਕੋਲੇ ਪ੍ਰਿੰਟ ਆ, ਤਾਂ ਤੁਸੀਂ ਦੇਖ ਲਓ ਵੀ ਆਪਣੇ ਕੋਲੇ ਇੰਨਾ ਕੁ ਕੱਪੜਾ ਬਚਦਾਗਾ। ਜੇ ਆਪਾਂ ਡਿਜ਼ਾਈਨ ਦਾ ਸੈਂਟਰ ਕਰਾਂਗੇ, ਜਿਹੜਾ ਵੀ ਆਪਣੇ ਕੋਲੇ ਫਲਾਵਰ ਆ ਜਾਂ ਕਢਾਈ ਹੋਈ ਹੋਈ ਹੈ, ਜੇ ਆਪਾਂ ਉਹਦਾ ਸੈਂਟਰ ਕਰਕੇ ਆਪਣੇ ਕੋਲੇ ਇੰਨਾ ਕੁ ਕੱਪੜਾ ਬਚਦਾਗਾ ਤਾਂ ਤੁਸੀਂ ਦੋਨੇ ਸਾਈਡ ਜੋੜ ਪਾਇਆ ਕਰੋ ਜੀ। ਠੀਕ ਹੈ ਜੀ, ਸੈਂਟਰ 'ਚ ਜੋੜ ਨਾ ਪਾਓ ਕਿਉਂਕਿ ਸੈਂਟਰ 'ਚ ਡਿਜ਼ਾਈਨ ਵੀ ਹੁੰਦਾ ਤੇ ਜੋੜ ਵੀ ਪਾਇਆ ਸੋਹਣਾ ਨਹੀਂ ਲੱਗਦਾ ਹੈਗਾ ਗਾ। ਜੇ ਕੋ ਆਪਣੇ ਕੋਲੇ ਪਲੇਨ ਆਗਾ ਜੀ ਤੇ ਪਲੇਨ ਕੱਪੜੇ 'ਚ ਆਪਾਂ ਜੋੜ ਪਾਉਣਾਗਾ, ਉਹਦੇ ਉੱਤੇ ਤੁਸੀਂ ਲੈਸ ਵਗੈਰਾ ਲਾ ਕੇ ਡਿਜ਼ਾਈਨ ਤਿਆਰ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੱਟ ਪਾ ਸਕਦੇ ਹੋ, ਕੱਟ ਪਾ ਕੇ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋਗੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਆਹ ਆਪਣੇ ਨਾ ਇੱਕ ਸਾਈਡ ਇਹਦੇ ਫਲਾਵਰ ਆਉਂਦਾ ਦੇਖੋ, ਤੇ ਇਧਰੋਂ ਇੱਕ ਆਪਣੇ ਸਾਈਡ ਤੋਂ ਕੱਪੜਾ ਕਟਿੰਗ ਕੀਤਾ ਹੋਇਆ, ਆਹ ਸੈਂਟਰ ਚੋਂ ਇਹਦੇ ਇੱਥੇ ਵੀ ਡਿਜ਼ਾਈਨਿੰਗ ਬਣੀ ਹੋਈ ਹੈਗੀ। ਇਹਨੂੰ ਆਪਾਂ ਇੱਥੋਂ ਕਟਿੰਗ ਕਰਕੇ ਦੋਨੇ ਸਾਈਡ ਆਪਾਂ ਬਾਹਾਂ ਕੱਢ ਲੈਣੀਆਂ ਨੇਗੀਆਂ। ਆ ਦੇਖੋ, ਇਹਦੀ ਇੰਨੀ ਫੱਟੀ ਰੱਖੀ ਹੋਈ ਹੈਗੀ ਬਾਂਹ ਦੀ, ਤੇ ਇਧਰਲੀ ਸਾਈਡ ਇਹ ਦੋ ਫਲਾਵਰ ਬਣੇ ਹੋਏ ਨੇਗੇ। ਜੇ ਤਾਂ ਹੁਣ ਆਪਾਂ ਇਧਰੋਂ ਬਾਂਹ ਕਟਿੰਗ ਕਰ ਦਿਆਂਗੇ, ਆ ਦੇਖੋ ਇੱਥੋਂ ਆਰਾਮ ਨਾਲ ਆਪਣਾ ਮੋਢਾ ਨਿਕਲ ਆਊਗਾ। ਆ ਦੇਖੋ ਜੀ, ਦੋਨੇ ਫਲਾਵਰ ਆਪਣੇ ਸਾਈਡ ਤੇ ਆ ਜਾਣਗੇ। ਇੱਥੋਂ ਆਰਾਮ ਨਾਲ ਆਪਾਂ ਮੋਢੇ ਦੀ ਕਟਿੰਗ ਕਰ ਸਕਦੇ ਹਾਂ, ਇੱਥੋਂ ਆਪਣੀ ਬਾਂਹ ਪੂਰੀ ਤਿਆਰ ਹੋ ਜੂਗੀ। ਪਰ ਦੇਖੋ ਉਧਰਲੀ ਸਾਈਡ ਆਪਣੇ ਕੋਲ ਇੱਕ ਬਾਂਹ ਤਾਂ ਤਿਆਰ ਹੋ ਜੂਗੀ, ਦੋ ਫਲਾਵਰ ਆ ਜਾਣਗੇ, ਇਧਰਲੀ ਸਾਈਡ ਆਪਣੇ ਕੋਲੇ ਇੱਕ ਇੱਕ ਹੀ ਆਊਗਾ। ਇਸ ਕਰਕੇ ਹੁਣ ਆਪਾਂ ਬਾਂਹ ਦੀ ਕਟਿੰਗ ਕਰਨੀ ਆ ਜਿਹੜੀ ਇੱਥੋਂ ਕਰਾਂਗੇ, ਆਹ ਵਾਲੀ ਸਾਈਡ ਤੋਂ ਕਰਾਂਗੇ ਜੀ। ਇਹਨੂੰ ਹੁਣ ਆਪਾਂ ਇੱਥੋਂ ਆਪਾਂ ਦੋਨਾਂ ਫਲਾਵਰਾਂ ਦਾ ਸੈਂਟਰ ਰੱਖ ਕੇ ਜੋੜ ਪਾਵਾਂਗੇ ਇਹਦੇ। ਤੁਹਾਨੂੰ ਦਿਖਾਉਣੇ ਆ ਵੀ ਆਪਣੇ ਇੱਕ ਸਾਈਡ ਜੋੜ ਆਉਂਦਾ ਤਾਂ ਦੋ ਦੋ ਸਾਈਡ ਜੋੜ ਆਉਂਦਾਗਾ। ਹੁਣ ਇਹਨੂੰ ਆਪਾਂ ਪਹਿਲਾਂ ਕਟਿੰਗ ਕਰ ਲਾਂਗੇ ਸੈਂਟਰ ਚੋਂ। ਇਹ ਨਹੀਂ ਹੈਗਾ ਜੀ ਆਪਣੇ ਕੋਲੇ ਵੀ ਜਿਵੇਂ ਉਧਰੋਂ ਆਪਣੇ ਜੋੜ ਪੈਂਦਾ ਨਹੀਂ ਸੀ, ਆਪਾਂ ਇੱਕ ਬਾਂਹ ਜੋੜ ਵਾਲੀ ਬਣਾ ਲਈਏ, ਇੱਕ ਬਿਨਾਂ ਜੋੜ ਤੋਂ ਬਣਾ ਲਈਏ, ਇਸ ਤਰ੍ਹਾਂ ਨਹੀਂ ਹੋਊਗਾ। ਦੋਨੇ ਬਾਹਾਂ ਆਪਾਂ ਇੱਕੋ ਜਿਹੀਆਂ ਕਟਿੰਗ ਕਰਕੇ ਤਿਆਰ ਕਰਾਂਗੇ। ਦੇਖੋ, ਇਹਨੂੰ ਆਪਾਂ ਇਹਦਾ ਉਲਟਾ ਕਰਕੇ ਰੱਖ ਲਾਂਗੇ। ਆ ਦੇਖ ਲਓ, ਆਪਾਂ ਕੱਪੜਾ ਕਟਿੰਗ ਕਰਕੇ ਹੁਣ ਆਹ ਵਾਲੇ ਪੱਲੇ ਨੂੰ ਇਹਦੇ ਉੱਪਰ ਵਿਛਾ ਲੈਣਾਗਾ। ਪ੍ਰਿੰਟਿੰਗ ਨੂੰ ਆਪਾਂ ਬਿਲਕੁਲ ਸਹੀ ਕਰ ਲਾਂਗੇ, ਇਹਨੂੰ ਫੱਟੀ ਦੇ ਨਾਲ ਫੱਟੀ ਮਿਲਾ ਲਾਂਗੇ। ਤੇ ਆ ਦੇਖੋ ਜੀ, ਹੁਣ ਆਪਾਂ ਜਦੋਂ ਇਹਨੂੰ ਮਿਲਾਉਂਦੇ ਆ ਇਸ ਤਰ੍ਹਾਂ ਇਹਦੇ ਵਿੱਚ ਕਾਣ ਆ ਰਿਹਾਗਾ, ਇਹ ਸਹੀ ਨਹੀਂ ਆ ਰਿਹਾ। ਹੁਣ ਆਪਾਂ ਇਹਨੂੰ ਅਲੱਗ-ਅਲੱਗ ਕਟਿੰਗ ਕਰਾਂਗੇ। ਆ ਦੇਖੋ, ਇਹਨੂੰ ਆਪਾਂ ਇੱਥੋਂ ਆਹ ਫਲਾਵਰ ਦਾ ਸੈਂਟਰ ਕਰ ਲੈਣਾ। ਇਹਦਾ ਸੈਂਟਰ ਕਰਕੇ ਜੀ ਆਪਾਂ ਬਾਂਹ ਆਪਾਂ ਰੱਖਣੀ ਹੈਗੀ ਤਿਆਰ ਸੋਲਾਂ ਇੰਚ। ਤੇ ਆਪਾਂ ਆਹ ਡਿਜ਼ਾਈਨਿੰਗ ਆ ਜਿਹੜੀ ਕਾਣ ਪੈ ਰਿਹਾ ਹੈਗਾ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਤਿਆਰ ਰੱਖ ਲਾਂਗੇ। ਸਾਢੇ ਸੋਲਾਂ ਇੰਚ ਤਿਆਰ ਆਪਣੇ ਕੋਲੇ, ਸੋਲਾਂ ਇੰਚ ਜੀ ਸੌਰੀ। ਤੇ ਇਹਨੂੰ ਆਪਾਂ ਇੱਥੋਂ ਮਾਰਜਨ ਲਈ ਲੈ ਲਾਂਗੇ। ਆਹ ਵਾਲਾ ਥੱਲੇ ਆਪਾਂ ਕੱਪੜਾ ਕਟਿੰਗ ਕਰ ਦਾਂਗੇ ਤੇ ਇੱਥੋਂ ਆਪਾਂ ਬਰਾਬਰ ਰੱਖ ਲਾਂਗੇ। ਦੇਖੋ, ਜਿਹੜੀ ਆਹ ਪਲੇਨ ਫੱਟੀ ਸੀ ਆਪਾਂ ਫੋਲਡ ਕਰਨੀ ਸੀ, ਇਹਨੂੰ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਆ ਜਿਹੜਾ ਬਾਰਡਰ ਆ ਸਾਰਾ ਆਪਾਂ ਫੋਲਡ ਕਰ ਲਾਂਗੇ, ਕਾਣ ਇਹਦਾ ਕੱਢ ਦਾਂਗੇ। ਤੇ ਆਪਾਂ ਜਿੰਨੀ ਆਪਣੀ ਲੈਂਥ ਸੀ ਉਹਨੂੰ ਆਪਾਂ ਇੱਥੋਂ ਤਿਆਰ ਰੱਖ ਲਾਂਗੇ। ਠੀਕ ਹੈ ਜੀ। ਤੇ ਇੰਨਾ ਆਪਣਾ ਦੋਨੇ ਸਾਈਡ ਜੋੜ ਪਊਗਾ। ਆਪਾਂ ਨੂੰ ਇੱਥੋਂ ਚਾਹੀਦੀ ਆ ਸਾਢੇ ਕੁ ਦਸ ਇੰਚ, ਇੰਨਾ ਆਪਣੇ ਕੋਲੇ ਜੋੜ ਪਊ। ਆ ਦੇਖੋ, ਇੱਥੇ ਬਰਾਬਰ ਕਰਕੇ ਪਹਿਲਾਂ ਆਪਾਂ ਜੋੜ ਕਟਿੰਗ ਕਰ ਲਾਂਗੇ, ਫਿਰ ਆਪਾਂ ਬਾਂਹ ਕਟਿੰਗ ਕਰਾਂਗੇ। ਹੁਣ ਆਪਾਂ ਦੋਨੇ ਬਾਹਾਂ ਇਹਦੇ ਉੱਪਰ ਰੱਖ ਕੇ ਇਸੇ ਤਰ੍ਹਾਂ ਕਟਿੰਗ ਕਰ ਲੈਣੀਆਂ ਨੇਗੀਆਂ। ਆਹ ਵਾਲੀ ਸਾਈਡ ਵੀ ਆਪਾਂ ਆ ਦੇਖੋ ਇਸ ਤਰ੍ਹਾਂ ਫੋਲਡ ਕਰ ਲਈਏ। ਆਪਾਂ ਇਹਦੇ ਉੱਤਰ ਵਿਛਾ ਲਈਏ ਜੀ। ਇਹਨੂੰ ਆਪਾਂ ਤੁਹਾਨੂੰ ਦੋਨੇ ਜੋੜ ਲਾ ਕੇ ਇਹਦੇ ਤੇ ਦਿਖਾਉਂਦੇ ਆ ਫਿਰ। ਆ ਦੋਨੇ ਆਪਾਂ ਪੱਲੇ ਵਿਛਾ ਲਏ ਨੇ। ਹੁਣ ਆਪਾਂ ਜਿਹੜਾ ਕੱਪੜਾ ਗਾ, ਕਿਉਂਕਿ ਆਪਾਂ ਦੋਨੇ ਸਾਈਡ ਜੋੜ ਲਾਉਣਾ ਨਾ, ਇਹਨੂੰ ਇੱਥੋਂ ਕਟਿੰਗ ਕਰ ਦਿੰਨੇ ਆ।
ਜਿੰਨੀ ਆਪਾਂ ਲੰਬਾਈ ਰੱਖਣੀ ਸੀ। ਆਹ ਜਿਹੜਾ ਵੱਧ ਘੱਟ ਕੱਪੜਾ ਗਾ, ਇਹਨੂੰ ਵੀ ਆਪਾਂ ਇੱਥੋਂ ਕਟਿੰਗ ਕਰ ਲਾਂਗੇ ਤੇ ਇੱਕੋ ਜਿਹੇ ਜੋੜ ਆਪਾਂ ਰੱਖ ਕੇ ਇਹਦੇ ਜੋੜ ਲਾ ਲਾਂਗੇ। ਆਹ ਦੇਖੋ, ਇਹਦੇ ਬੈਕ ਪੱਲੇ ਤੇ ਵੀ ਜੋੜ ਆਊਗਾ ਜੀ, ਬਾਂਹ ਦੇ ਫਰੰਟ ਤੇ ਵੀ, ਦੋਨੇ ਸਾਈਡ ਜੋੜ ਆਊਗਾ, ਕਿਉਂਕਿ ਬਾਂਹ ਦੀ ਮੂਹਰੀ ਆਪਣੇ ਕੋਲੇ ਹੈਗੀ ਆ ਪੰਜ ਇੰਚ ਤਿਆਰ। ਬਾਂਹ ਦੀ ਮੂਹਰੀ ਆਪਣੀ ਇੰਨੀ ਹੀ ਡਿਜ਼ਾਈਨਿੰਗ ਚੋਂ ਆ ਜੂਗੀ। ਤੇ ਇਧਰੋਂ ਆਪਾਂ ਪਲੇਨ ਸਾਈਡ ਤੋਂ ਜੋੜ ਪਾ ਆ ਦੇਖੋ, ਮਾਰਜਨ ਲਈ ਆਪਾਂ ਇਹਦੇ ਤੇ ਵਧਾ ਕੇ ਰੱਖਾਂਗੇ। ਦੇਖੋ, ਚਾਰ ਪੱਲੇ ਹੋ ਗਏ ਜੀ ਆਪਣੇ ਕੋਲ, ਇੱਕ, ਦੋ, ਤਿੰਨ ਤੇ ਇੱਕ ਚਾਰ। ਪੰਜ ਇੰਚ ਆਪਣੇ ਕੋਲੇ ਬਾਂਹ ਦੀ ਮੂਹਰੀ ਤਿਆਰ ਆ, ਸੱਤ ਇੰਚ ਆਪਾਂ ਰੱਖ ਲਾਂਗੇ। ਇੱਥੋਂ ਆਪਾਂ ਰੱਖਾਂਗੇ ਮੋਢਾ ਆਪਣੇ ਕੋਲੇ ਅੱਠ ਇੰਚ ਆ, ਸਾਢੇ ਕੁ ਦਸ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਇੱਥੋਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਾਵਾਂਗੇ। ਇਹਨੂੰ ਇੱਥੋਂ ਸ਼ੇਪ ਦਿੰਦੇ ਹੋਏ ਆਪਾਂ ਮੋਢੇ ਦੀ ਗੁਲਾਈ ਪਾ ਲਾਂਗੇ। ਆਹ ਵਾਲੇ ਨਿਸ਼ਾਨ ਤੋਂ ਆਪਾਂ ਇੱਥੋਂ ਮਿਲਾ ਕੇ ਇਹਨੂੰ ਕਟਿੰਗ ਕਰ ਦੇਖੋ, ਨਾਲੇ ਤਾਂ ਜੀ ਆਪਣੇ ਕੋਲੇ ਆਹ ਫਲਾਵਰ ਸੈਂਟਰ 'ਚ ਆ ਗਿਆ, ਡਿਜ਼ਾਈਨ ਸੈਂਟਰ 'ਚ ਆ ਗਿਆ ਤੇ ਜੋੜ ਵੀ ਆਪਣੇ ਸੈਂਟਰ 'ਚ ਨਹੀਂ ਆਇਆ ਹੈ, ਇੱਕ ਸਾਈਡ ਤੇ ਆਪਣੇ ਜੋੜ ਰਹਿ ਗਏ ਨੇ। ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਇਹਨੂੰ ਇੱਥੋਂ ਆਪਾਂ ਲਓ ਜੀ, ਇਹ ਆਪਣੀ ਜੋੜ ਵਾਲੀ ਬਾਜ਼ੂ ਦੀ ਕਟਿੰਗ ਹੋ ਚੁੱਕੀ ਹੈ। ਆਹ ਜੋੜ ਲਗਾ ਕੇ ਆਪਾਂ ਫੇਰ ਇਹਦੇ ਜਿਹੜੀ ਫਰੰਟ ਵਾਲੀ ਕਾਟ ਆ, ਆਪਾਂ ਕਾਟ ਪਾ ਲਾਂਗੇ। ਜੇ ਤੁਸੀਂ ਕਾਟ ਪਾਉਣੀ ਆ ਤਾਂ ਤੁਸੀਂ ਇੱਥੋਂ ਇੱਕ ਇੰਚ ਦਾ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਇਹਦੀ ਕਾਟ ਪਾ ਸਕਦੇ ਹੋ। ਠੀਕ ਹੈ ਜੀ, ਪਰ ਆਪਾਂ ਇਹਦੇ ਜੋੜ ਲਾਵਾਂਗੇ ਪਹਿਲਾਂ, ਫੇਰ ਜੋੜ ਪਾ ਕੇ ਹੀ ਇਹਦੀ ਕਾਟ ਪਾਊਗੀ ਬਾਅਦ ਚੋਂ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਬਾਹਾਂ ਦੀ ਕਟਾਈ ਕਰਨਾ ਦੱਸਿਆ ਵੀ ਜੋੜ ਵਾਲੀ ਬਾਂਹ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈਗੀ। ਮੈਨੂੰ ਉਮੀਦ ਹੈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਚਲੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।